ਮਿੱਤਰ ਪਿਆਰਿਓ, ਗਿਫਟ ਚੱਕਣ ਤੋਂ ਪਹਿਲੇ ਥੋੜਾ ਜਿਹਾ ਆਪਾਂ ਵਾਹਿਗੁਰੂ ਦਾ ਜਾਪ ਕਰ ਲਈਏ। ਵਾਹਿਗੁਰੂ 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 ਵਾਹਿਗੁਰੂ। ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ। ਮਹਾਰਾਜ, ਸਾਡੇ ਵਰਗਾ ਨੀਵਾਂ ਕੋਈ ਨਹੀਂ ਤੇ ਤੇਰੇ ਵਰਗਾ ਦਿਆਲੂ ਉੱਚਾ ਕੋਈ ਨਹੀਂ। ਸਦਾ ਅੰਗ ਸੰਗੇ ਦੁਕਾਲੰ ਪਰਨਾਸੀ ਦਿਕਾਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਸਰੂਪੇ। ਦੁਕਾਲੰ ਪਰਨਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਸਰੂਪੇ। ਉਹ ਪਰਮਾਤਮਾ ਹਮੇਸ਼ਾ ਸਾਡੇ ਨਾਲ ਹੈ। ਦੁੱਖ ਹੋਵੇ, ਸੁੱਖ ਹੋਵੇ, ਹਮੇਸ਼ਾ ਉਹਨੂੰ ਯਾਦ ਰੱਖੋ। ਤੇ ਆਓ ਮਿੱਤਰੋ, ਹੁਣ ਤੁਹਾਨੂੰ ਦੱਸ ਦਈਏ ਕਿ ਤੁਹਾਡਾ ਗਿਫਟ ਕਿੱਥੇ ਪਿਆ ਵਾ। ਆ ਜਾਓ ਫਿਰ, ਇੰਤਜ਼ਾਰ ਦੀਆਂ ਘੜੀਆਂ ਖਤਮ ਤੇ ਤੁਹਾਨੂੰ ਦੱਸ ਦਈਏ ਤੁਹਾਡਾ ਗਿਫਟ ਪਿਆ ਕਿੱਥੇ ਹੈ। ਫਿਰ ਫਤਿਹ ਬੁਲਾਓ ਇੱਕ ਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰੇ ਉੱਠਣ ਲੱਗਿਆ ਸ਼ੁਕਰਾਨਾ ਕਰਿਆ ਕਰੋ ਗੁਰੂ ਰਾਮਦਾਸ ਜੀ ਦਾ, ਤੇ ਸੌਣ ਲੱਗੇ ਸ਼ੁਕਰਾਨਾ ਕਰਿਆ ਕਰੋ ਕਿ ਸੱਚੇ ਪਾਤਸ਼ਾਹ ਜੀਓ, ਇਹ ਦਿਨ ਤੁਹਾਡੇ ਹੁਕਮ ਤੇ ਚੜਿਆ ਸੀ ਤੇ ਤੁਹਾਡੇ ਦਿਨ 'ਚ ਬਤੀਤ ਹੋ ਕੇ ਤੇ ਦੁਬਾਰਾ ਰੈਣ ਆਈ ਹੈ। ਸੌਣ ਲੱਗੇ ਆ ਤੇ ਤੁਹਾਡੇ ਹੁਕਮ 'ਚ ਦੁਬਾਰਾ ਉੱਠਣਾ ਹੈ। ਤੇ ਆਓ ਹੁਣ ਤੁਹਾਨੂੰ ਦੱਸ ਦਈਏ ਤੁਹਾਡਾ ਗਿਫਟ ਕਿੱਥੇ ਪਿਆ। ਲਓ ਵੀ ਮਿੱਤਰੋ, ਆ ਇੱਥੇ ਤੁਹਾਡਾ ਗਿਫਟ ਪਿਆ ਵਾ। ਕਿੱਥੇ ਪਿਆ ਵਾ? ਇਹ ਆ ਪਿਆ ਇੱਥੇ, ਆ ਪਿਆ ਦੇਖੋ। ਇਹ ਕਿੱਥੇ ਪਿਆ ਵਾ? ਇਹ ਇੱਥੇ ਪਿਆ ਵਾ।